19 ਸਤੰਬਰ ਤੱਕ ਅਸੀਂ ਸਾਰੀਆਂ ਮੰਡੀਆਂ ਬਿਲਕੁਲ ਨਾਰਮਲ ਖਰੀਦ ਵਾਂਗੂ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ। ਝੋਨਾ 15 ਦਿਨ ਪਹਿਲਾਂ ਅਲਾਉ ਕਰ ਦਿੱਤਾ ਗਿਆ ਸੀ। ਆਮ ਤੌਰ ਤੇ 15-16 ਜੂਨ ਤੋਂ ਬਾਅਦ ਜਿਹੜੀ ਬਿਜਾਈ ਹੁੰਦੀ ਸੀ, ਤਾਂ ਫਿਰ 15 ਦਿਨ ਪਹਿਲਾਂ ਹੀ ਆਉਣਾ ਸ਼ੁਰੂ ਹੋ ਗਿਆ, ਅੰਮ੍ਰਿਤਸਰ ਇਲਾਕੇ 'ਚ ਆਉਣਾ ਸ਼ੁਰੂ ਹੋ ਗਿਆ। ਮੈਂ ਤਿੰਨ ਜ਼ੋਨਾਂ 'ਚ ਪੰਜਾਬ ਨੂੰ ਵੰਡਿਆ ਸੀ। ਜਿਹੜੇ ਪਹਿਲੇ ਜ਼ੋਨਾਂ 'ਚ ਜ਼ਿਲ੍ਹੇ ਸੀ, ਮੈਂ ਉਹਨਾਂ ਦੇ ਡੀਸੀਆਂ ਨਾਲ ਗੱਲ ਕੀਤੀ ਹੈ। ਮੰਡੀਆਂ ਬਿਲਕੁਲ ਠੀਕ ਨੇ ਤੇ ਝੋਨਾ ਜਿਹੜਾ ਉਹ ਆਉਣ ਸਾਰ ਵਿਕ ਜੇ, ਖੱਜਲ ਖੁਆਰੀ ਨਾ ਕੋਈ ਹੋਵੇ। ਲੇਬਰ ਦਾ, ਟਰਾਂਸਪੋਰਟੇਸ਼ਨ ਦਾ ਸਾਰਾ ਪ੍ਰਬੰਧ ਹੋ ਚੁੱਕਿਆ। 16 ਸਤੰਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਊਗੀ। ਇਸ ਵਕਤ ਹਜੇ ਤੱਕ ਤਾਂ ਪ੍ਰਾਈਵੇਟ ਜਿਹੜੇ ਨੇ 3000 ਰੁਪਏ ਪਰ ਕੁਇੰਟਲ ਤੱਕ ਝੋਨਾ ਖਰੀਦ ਰਹੇ ਨੇ, ਜਿਹੜੇ ਕਿ ਕਿਸਾਨਾਂ ਲਈ ਖਾਸ ਤੌਰ ਤੇ ਗੁੱਡ ਸਾਈਨ ਨੇ। ਨਾਲ ਦੀ ਨਾਲ ਝੋਨਾ ਜਿਹੜਾ ਆਵੇ ਤੇ ਆਉਣ ਸਾਰ ਤੁਲ ਜੇ, ਕੋਈ ਮੋਇਸਚਰ ਦੀ ਪ੍ਰੋਬਲਮ ਨਾ ਆਵੇ। ਜਿਹੜੀਆਂ ਮੰਡੀਆਂ ਕੋਈ ਹੜ੍ਹ ਦੀ ਮਾਰ ਹੇਠ ਆ ਗਈਆਂ ਜਾਂ ਕੋਈ ਪਾਣੀ ਜਾਂ ਕੋਈ ਉਹਨਾਂ ਦੇ ਸ਼ੈੱਡ ਜਿਹੜੇ ਨੇ ਉਹ ਲੀਕ ਹੋ ਗਏ ਜਾਂ ਟੁੱਟ ਗਏ, ਉਹ ਵੀ ਅਸੀਂ ਰਿਪੇਅਰ ਕਰਕੇ ਬਿਲਕੁਲ ਨਾਰਮਲ ਖਰੀਦ ਵਾਂਗੂ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ। ਮੈਨੂੰ ਯਕੀਨ ਹੈ ਕਿ ਅਸੀਂ ਇਸ ਸੰਕਟ ਚੋਂ ਬੜੀ ਜਲਦੀ ਨਿਕਲ ਕੇ ਤੇ ਪੰਜਾਬ ਨੂੰ ਮੁੜ ਕੇ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮੁਹਿੰਮ ਹੈ, ਫਿਰ ਉਹਦੇ 'ਚ ਲੱਗ ਜਾਂਗੇ।